ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਗੁਰੂ ਨਾਨਕ ਦੇਵ ਜੀਓ ਮਹਾਰਾਜ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਯਾਤਰਾ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਆਪਣਾ ਮਨ ਕੇ ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ।
ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਕਾ ਧਰੇ ਧਿਆਨ, ਉਸ ਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੇ ਕਰ ਅਮਰ ਪਦ ਪਾਵੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਧੰਨ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਕਿਰਪਾ ਕਰੋ, ਕਿਰਪਾ ਕਰੋ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੀ ਫਲ ਪਾਓ। ਇੱਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦਰ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸ ਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਤਿਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੇ ਕਰ ਅਮਰ ਪਦ ਪਾਵੇ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੇ ਕਰ ਅਮਰ ਪਦ ਪਾਵੇ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਗੁਰੂ ਨਾਨਕ ਦੇਵ ਜੀਓ ਮਹਾਰਾਜ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸਨ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਇਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ੍ਰੀ ਚੰਦਰ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਆਪਣਾ ਮਨ ਕੇ ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਨ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਮਾਤ ਸੁਲਖਣੀ ਕੇ ਜੋ ਨੰਦ, ਹਿਰਦੇ ਮੈਂ ਧਾਰੋ ਸ੍ਰੀ ਚੰਦਰ। ਸ੍ਰੀ ਚੰਦਰ ਕਾ ਧਰੇ ਧਿਆਨ, ਉਸ ਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਕਿਰਪਾ ਕਰੋ, ਕਿਰਪਾ ਕਰੋ। ਓਮ ਕਹਿ ਕੇ ਬੈਠੇ ਆਸਨ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੈ ਸਫਲ ਜਾਤਰਾ। ਮਾਤ ਸੁਲਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦਰ। ਸ਼੍ਰੀ ਚੰਦਰ ਕਾ ਧਰੇ ਧਿਆਨ, ਉਸ ਨੂੰ ਹੋਵੈ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਕੇ ਸਾਰੇ ਰੋਗ ਨਸਾਵਤ।
ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸਕਾਮ, ਤਿਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪੜ੍ਹੇ ਪੜ੍ਹਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਭਗਤ ਪ੍ਰੇਮ ਸੇ ਪੜ੍ਹੇ ਪੜ੍ਹਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਭਗਵਾਨ ਜੀ।